ਦੁੱਖ ਵਾਲਾ ਦਿਨ ਹੈ ਕਿ ਹਿੰਦੁਸਤਾਨ ਦੇ ਸਵਰਗ ਕਸ਼ਮੀਰ ਦੇ ਵਿੱਚ, ਪਹਿਲਗਾਮ ਦੇ ਵਿੱਚ ਬਹੁਤ ਵੱਡੀ ਘਟਨਾ ਹੋਈ ਹੈ। ਉੱਥੇ ਨਿਹੱਥੇ ਲੋਕਾਂ ਨੂੰ, ਬੇਕਸੂਰ ਲੋਕਾਂ ਨੂੰ, ਜਿਨ੍ਹਾਂ ਦਾ ਕਸੂਰ ਕੋਈ ਨਹੀਂ ਸੀ, ਜਿਨ੍ਹਾਂ ਦੀ ਦੁਸ਼ਮਣੀ ਕਿਸੇ ਨਾਲ ਨਹੀਂ ਸੀ, ਉੱਥੇ ਮਨੁੱਖਤਾ ਦਾ ਘਾਣ ਕੀਤਾ ਗਿਆ, ਜਿਹਦੇ ਲਈ ਮੈਂ ਇਕੱਲਾ ਨਹੀਂ, ਸਮੁੱਚੇ ਹਿੰਦੁਸਤਾਨ ਦਾ ਉਹ ਵਿਅਕਤੀ ਜਿਹੜਾ ਚੇਤਨ ਹੈ, ਜਿਹੜਾ ਸਾਡੇ ਦੇਸ਼ ਪ੍ਰਤੀ ਸੁਹਿਰਦ ਹੈ, ਚਿੰਤਾ ਕਰਦਾ ਇਸ ਗੱਲ ਦੀ, ਉਹ ਸਾਰੇ ਹੀ ਚਿੰਤਾ ਕਰ ਰਹੇ ਨੇ। ਅਸੀਂ ਉਹ ਚਿੰਤਾ ਦੇ ਵਿੱਚ ਸ਼ਾਮਲ ਹੈ ਔਰ ਉਹ ਰੂਹਾਂ ਜਿਨ੍ਹਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਅੱਜ ਇੱਥੇ ਸਿਵਲ ਡਿਫੈਂਸ ਜਿਹੜੀ, ਕਿਉਂਕਿ ਸਿਵਲ ਡਿਫੈਂਸ ਦਾ ਬਹੁਤ ਵੱਡਾ ਕੰਮ ਹੈ, ਦੇਸ਼ ਦੀ ਸੁਰੱਖਿਆ ਦੇ ਲਈ ਇਹ ਫੋਰਸ ਬਣਾਈ ਜਾਂਦੀ ਹੈ, ਬੇਸ਼ੱਕ ਇਹ ਸਿਵਲ ਫੋਰਸ ਹੈ, ਔਰ ਖਾਸ ਤੌਰ ਤੇ ਖੂਨ ਦਾਨ ਜਿਹੜੇ ਕਰਦੇ ਨੇ, ਖੂਨਦਾਨੀ, ਉਹਨਾਂ ਦੇ ਪ੍ਰਧਾਨਾਂ ਨੂੰ ਅਸੀਂ ਸੱਦਾ ਦਿੱਤਾ ਸੀ ਕਿ ਅਸੀਂ ਸੰਕੇਤਕ ਤੌਰ ਦੇ ਉੱਤੇ, ਮੈਂ ਕਿਹਾ ਸੀ ਜਿੰਨੇ ਵੀ ਸਾਥੀ ਕੋਈ ਆ ਸਕਦੇ ਆ, 7 ਵਜੇ ਅਸੀਂ ਇੱਥੋਂ ਉਹਨਾਂ ਰੂਹਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਮੌਨ ਜਲੂਸ ਜਿਹੜਾ ਮੋਮਬੱਤੀਆਂ ਜਗਾ ਕੇ ਫਾਇਰ ਬ੍ਰਿਗੇਡ ਚੌਂਕ ਤੋਂ ਸਦਭਾਵਨਾ ਚੌਕ ਤੱਕ ਜਾਵਾਂਗੇ ਔਰ ਉਹਨਾਂ ਨੂੰ 2 ਮਿੰਟ ਦਾ ਮੌਨ ਧਾਰਨ ਕਰਕੇ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਮੈਂ ਔਰ ਮੇਰੇ ਜਿੰਨੇ ਸਾਥੀ ਇੱਥੇ ਖੜੇ ਹੈ, ਅਸੀਂ ਇਸ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਸਾਡੀ ਮੰਗ ਵੀ ਹੈ ਕਿ ਜਿੰਨਾ ਵੀ ਸ਼ਕਤੀਆਂ ਨੇ ਇਹ ਕਾਰਾ ਕੀਤਾ ਹੈ, ਮਨੁੱਖਤਾ ਦਾ ਘਾਣ ਕੀਤਾ ਹੈ, ਕਿਉਂਕਿ ਜਿਹੜਾ ਸਾਡਾ ਧਰਮ ਹੈ ਉਹ ਨਹੀਂ ਸਿਖਾਉਂਦਾ ਕਿਸੇ ਨੂੰ ਨਫ਼ਰਤ ਕਰਨਾ। ਮਾਨਸ ਕੀ ਜਾਤ ਸਭੇ ਇੱਕ ਪਹਿਚਾਨ। ਕੋਈ ਧਰਮ ਨਹੀਂ। ਮੈਂ ਤੇ ਕੁਛ ਦਿਨ ਪਹਿਲਾਂ ਅਸੀਂ ਜਲਿਆਂਵਾਲਾ ਬਾਗ ਦੀ ਯਾਦ ਤਾਜ਼ਾ ਕਰਕੇ ਹਟੇ 13 ਅਪ੍ਰੈਲ ਨੂੰ। 13 ਅਪ੍ਰੈਲ ਨੂੰ ਜੇ ਅਸੀਂ ਸੋਚ ਲਈਏ, ਉਦੋਂ ਉੱਥੇ ਹਿੰਦੂ, ਸਿੱਖ, ਮੁਸਲਮਾਨ, ਸਮੁੱਚੇ ਲੋਕਾਂ ਦਾ ਖੂਨ ਡੁੱਲਿਆ ਸੀ ਦੇਸ਼ ਦੀ ਆਜ਼ਾਦੀ ਦੇ ਲਈ। ਸਾਨੂੰ ਉਹ ਯਾਦ ਰੱਖਣੀ ਚਾਹੀਦੀ ਹੈ ਔਰ ਉਸ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ ਹਰ ਸ਼ਹਿਰੀ ਦਾ ਫਰਜ਼ ਹੈ ਕਿ ਉਹ ਇਸ ਦੇ ਲਈ ਆਵਾਜ਼ ਉਠਾਏ। ਮੈਂ ਸੱਦਾ ਦਿੱਤਾ ਸੀ ਆਪਦੇ ਲਾਈਵ ਹੋ ਕੇ ਸਮੁੱਚੇ ਸ਼ਹਿਰ ਦੇ ਲੋਕਾਂ ਨੂੰ, ਜਿਹੜੇ ਵੀ ਚਿੰਤਕ ਹੈ, ਚਿੰਤਾ ਕਰਦੇ ਆ, ਜਿਹੜੇ ਇਸ ਗੱਲ ਨੂੰ ਮਾੜਾ ਸਮਝਦੇ ਆ ਵੀ ਅਸੀਂ ਇਸ ਦੇ ਵਿੱਚ ਮੌਨ ਧਾਰਨ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਚਲੇ ਗਏ ਸੱਚੀ ਸ਼ਰਧਾਂਜਲੀ ਭੇਟ ਕਰੀਏ। ਮੈਂ ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹੁੰਦਾ, ਪਰਿਵਾਰਾਂ ਨੂੰ ਉਹਨਾਂ ਪਰਮਾਤਮਾ ਉਹਨਾਂ ਨੂੰ ਜਿਹੜਾ ਇਹ ਸਦਮਾ ਹੈ, ਜਿਹੜਾ ਸਹਿਣਯੋਗ ਨਹੀਂ, ਉਹ ਸਹਿਣ ਦੀ ਸ਼ਕਤੀ ਬਖਸ਼ੇ। ਔਰ ਮੇਰੀ ਮੰਗ ਹੈ ਹਿੰਦੁਸਤਾਨ ਦੀ ਸਰਕਾਰ ਤੋਂ ਕਿ ਜਿਹੜੀਆਂ ਵੀ ਸ਼ਕਤੀਆਂ ਨੇ ਇਹ ਕੰਮ ਕੀਤਾ, ਉਹਨਾਂ ਦੇ ਖਿਲਾਫ ਕਰੜੀ ਕਾਰਵਾਈ ਕੀਤੀ ਜਾਵੇ ਔਰ ਹਿੰਦੁਸਤਾਨ ਦੇ ਵਿੱਚ ਉਹਨਾਂ ਨੂੰ ਨੰਗਾ ਕਰਕੇ।